ਦੋਸਤੋ, ਕੱਲ੍ਹ ਦੇ ਅਸੀਂ ਦੇਖ ਰਹੇ ਹਾਂ ਕਿ ਜਦੋਂ ਹੀ ਸ਼ਿਮਲਾ ਤੋਂ ਚੱਲੇ ਹਾਂ ਕਿ ਤੱਤਾ ਪਾਣੀ ਜਾਣਾ, ਤੱਤਾ ਪਾਣੀ ਜਾਣਾ, ਔਰ ਅਸੀਂ ਇਸ ਬੀਚ ਤੇ ਵੀ ਜਾ ਕੇ ਆਏ ਹਾਂ, ਉੱਥੇ ਪਾਣੀ ਠੰਡਾ ਸੀ, ਪਰ ਇਸ ਜਗ੍ਹਾ ਤੇ ਜਿਹੜਾ ਪਾਣੀ ਆ ਰਿਹਾ, ਇਸ ਜਗ੍ਹਾ ਤੇ ਜਿਹੜਾ ਪਾਣੀ ਆ ਰਿਹਾ ਬਹੁਤ ਗਰਮ ਹੈ। ਇਸੇ ਕਰਕੇ ਇਸ ਇਲਾਕੇ ਦਾ, ਇਸ ਸ਼ਹਿਰ ਦਾ ਨਾਮ ਤੱਤਾ ਪਾਣੀ ਰੱਖਿਆ ਗਿਆ ਹੈ। ਸੋ ਧਰਤੀ ਦੇ ਵਿੱਚੋਂ ਇਹ ਪਾਣੀ ਆ ਰਿਹਾ ਹੈਗਾ।
ਉਹ ਵਿੱਚ ਝਰਨਾ ਬਣਿਆ ਹੋਇਆ।
ਸੋ ਇਸ ਦੇ ਹੇਠ ਦੀ ਇਹ ਜਿਹੜਾ ਪਾਣੀ ਨਿਕਲ ਰਿਹਾ ਔਰ ਪੂਰਾ ਗਰਮ ਪਾਣੀ ਹੈ। ਕਹਿ ਸਕਦੇ ਹਾਂ ਕਿ ਜੋ ਇੱਥੇ ਪਾਣੀ ਨਿਕਲ ਰਿਹਾ, ਇਹ ਗਰਮ ਪਾਣੀ ਹੈ। ਇਸੇ ਕਰਕੇ ਇਸ ਨੂੰ ਤੱਤਾ ਪਾਣੀ ਇਸ ਇਲਾਕੇ ਨੂੰ ਕਿਹਾ ਜਾਂਦਾ ਹੈ। ਕੁਝ ਜ਼ਰੂਰੀ ਸੂਚਨਾਵਾਂ ਵੀ ਇਸ ਜਗ੍ਹਾ ਤੇ ਲਾਈਆਂ ਹੋਈਆਂ ਹਨ, ਉਹ ਵੀ ਦਿਖਾਉਂਦੇ ਆ ਕਿ ਇੱਥੇ ਇਸ ਘਾਟ ਦੇ ਆਸ-ਪਾਸ ਕੋਈ ਗੰਦਗੀ, ਖਾਲੀ ਬੋਤਲਾਂ, ਸਾਬਣ, ਸ਼ੈਂਪੂ, ਕਾਗਜ਼ ਨਾ ਸਿੱਟੋ, ਤਾਂ ਜੁਰਮਾਨਾ ਵੀ ਲਿਖਿਆ ਹੋਇਆ ਹੈ ਉਹਨਾਂ ਨੇ। ਸੋ ਦੋਸਤ ਮਿੱਤਰ ਆਪਣੇ ਇਸ ਸਾਈਡ ਤੇ ਜਾ ਰਹੇ ਨੇ, ਜਿੱਥੇ ਇੱਕ ਮੰਦਰ ਵੀ ਸੁਸ਼ੋਭਿਤ ਹੈ। ਮੰਦਰ ਦੇ ਪਾਸ ਹੀ ਸਾਡੀ ਜਿਹੜੀ ਹੋਟਲ ਦਾ ਰੂਮ ਜਿਹੜਾ ਲਿਆ ਸੀ ਹੋਟਲ 'ਚ, ਉਹ ਵੀ ਸਾਹਮਣੇ ਹੀ ਸੀ। ਅਸੀਂ ਸਵੇਰ 4 ਵਜੇ ਤੋਂ ਦੇਖ ਰਹੇ ਸੀ ਕਿ ਇਸ ਜਗ੍ਹਾ ਤੇ ਇੱਥੋਂ ਦੇ ਨਿਵਾਸੀ ਜਿਹੜੇ ਇਸ਼ਨਾਨ ਕਰ ਰਹੇ ਸਨ। ਸੋ ਇਸ਼ਨਾਨ ਕਰ ਰਹੇ ਸਨ ਸਵੇਰੇ 4 ਵਜੇ ਤੋਂ, ਬੱਚੇ ਤੋਂ ਲੈ ਕੇ ਬਜ਼ੁਰਗ ਤੀਕ ਇਸ ਜਗ੍ਹਾ ਤੇ ਆ ਰਹੇ ਸੀ ਅਤੇ ਇਸ ਗਰਮ ਪਾਣੀ ਨਾਲ ਇਸ਼ਨਾਨ ਕਰ ਰਹੇ ਨੇ।
ਖਾਰਾ ਵੀ ਹੈ, ਖਾਰਾ ਵੀ ਹੈ।
ਔਰ ਦੱਸਣਯੋਗ ਹੈ ਕਿ ਪਾਣੀ ਜੋ ਹੈ ਉਹ ਖਾਰੇਪਣ 'ਚ ਹੈ ਔਰ ਗਰਮ ਆ ਰਿਹਾ ਹੈ। ਇਸ ਜਗ੍ਹਾ ਤੇ ਸਰੋਵਰ ਬਣਿਆ ਹੋਇਆ ਹੈ।
ਫਿਰ ਵੀਡੀਓ ਬਣਾਵਾਂਗੇ।